ਆ ਵੀਰ ਜੀ ਹੋਣੀ ਕਾਹਤੋਂ ਲੜੀ ਜਾਣ ਡਏ ਆ?
ਓਏ ਸਾਲਿਆ, ਅਸੀਂ ਭੈਣ ਭਰਾ ਨਹੀਂ ਆ? ਇਹ ਤੇਰੀ ਭੈਣ ਤੇ ਮੈਂ ਤੇਰਾ ਜੀਜਾ।
ਉਹ ਮੈਂ ਤੇਰੇ ਭੜੋਚ ਮਾਰਨਾ ਈ।
ਉਹ ਤੂੰ ਮਾਰ ਹਾਂ, ਵੱਡਾ ਬਦਮਾਸ਼ ਤੂੰ।
ਉਹ ਭਰਾਵਾ, ਮਾਲ ਮੱਤਾ ਖਾਧਾ ਹੁੰਦਾ, ਭੜੋਚ ਮਾਰ ਕੇ ਮੈਂ ਡਿੱਗ ਹੀ ਜਾਣਾ।
ਓਏ, ਤੂੰ ਨਾ ਮੂੰਹ ਸੰਭਾਲ ਕੇ ਗੱਲ ਕਰ। ਅਸੀਂ ਦੋਵੇਂ ਜੀ ਲੜੀਏ ਮਰੀਏ, ਜੋ ਮਰਜ਼ੀ ਕਰੀਏ, ਤੂੰ ਵਿੱਚ ਮਾਮਾ ਲੱਗਦਾ?
ਓ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਮੈਂ ਤੇਰੇ ਪਿਓ ਦਾ ਸਾਲਾ ਜਾਂ ਮੈਂ ਤੇਰਾ ਸਾਲਾ ਵਾਂ?
ਫੇਰ ਤੇ ਤੂੰ ਮੇਰਾ ਹੀ ਸਾਲਾ ਆ, ਜਦੋਂ ਇਹਨੂੰ ਭੈਣ ਹੀ ਕਹਿ ਦਿੱਤਾ ਤੂੰ। ਓਏ ਅਸੀਂ ਲੜੀਏ ਮਰੀਏ, ਜੋ ਮਰਜ਼ੀ ਕਰੀਏ, ਆ ਤੇਰੀ।
ਉਹ ਗੱਲ ਸੁਣ ਲੈ, ਮੈਨੂੰ ਗਾਲ ਕੱਢੀ ਤੇਰੇ।
ਉਹ ਮੈਂ ਆਖਿਆ ਤੇਰੀ ਬਾਂਹ ਪੀੜ ਹੁੰਦੀ ਆ।
ਆਹੋ, ਕਿ ਭੜੋਚ ਮਾਰਨਾ, ਬਾਂਹ ਤੇ ਦੁਖਣੀ। ਮੈਂ ਨਸ਼ਾ ਪਤਾ ਖਾਧਾ ਹੁੰਦਾ, ਭੜੋਚ ਮਾਰ ਕੇ ਮੈਂ ਥੱਲੇ ਡਿੱਗ ਜਾਣਾ ਵਾ।
ਉਹ ਤਾਂ ਮੈਨੂੰ ਪਤਾ ਹੀ ਆ, ਜਾ ਚੱਲ ਜਾ ਜਿੱਥੋਂ ਆਇਆ ਤੂੰ।
ਉਹ ਤੇਰੀ ਭੈਣ ਦਾ।
ਓਏ, ਭੈਣ ਦੀ ਗਾਲ ਨਾ ਕੱਢੀਂ।
ਉਹ ਨਹੀਂ, ਮੈਂ ਕਹਿਣ ਲੱਗਾ ਤੇਰੀ ਭੈਣ ਦਾ ਪਰਾਂਦਾ।
ਉਹ ਭੈਣਾਂ ਅੱਜ ਕੱਲ ਕਿੱਥੇ ਪਰਾਂਦਾ ਪਾਉਂਦੀਆਂ ਵਾ? ਆ ਰਬੜ ਬੈਂਡ ਪਾਉਂਦੀਆਂ ਈ। ਆਹ ਵੇਖ ਲੈ, ਤੇਰੇ ਵਾਲੀ ਵੀ ਰਬੜ ਬੈਂਡ ਪਾਈ ਫਿਰਦੀ ਓ।
ਆ ਲੱਗਦਾ ਇਹਨੂੰ ਪਿੱਛੋਂ ਥਾਪੜ ਕੇ ਲਿਆਏ ਤੇ ਬੜਾ ਝਾਟਾ ਖਿਲ ਰਿਹਾ ਵਾ।
ਦਫਾ ਹੋ ਤੂੰ।